ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਇਹ ਵਰਕ ਵਾਲੇ ਸੂਟ ਨੇ, ਸਲਵਾਰ ਤੇ ਤੇ ਸ਼ਰਟ ਤੇ ਪ੍ਰਿੰਟਡ ਸੂਟਾਂ ਤੇ ਵਰਕ ਹੋਇਆ ਹੋਇਆ ਜੀ। ਜੇ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣੇ ਨੇ ਜੀ, ਜਾਂ ਤੁਸੀਂ ਇਹ ਵਰਕ ਕਿਸੇ ਪਲੇਨ ਫੈਬਰਿਕ ਤੇ ਕਰਵਾਉਣੀ ਹੈ, ਸਿੰਥੈਟਿਕ ਫੈਬਰਿਕ ਤੇ, ਜਿਵੇਂ ਹੋ ਗਈ ਜੀ ਆਪਣੀ ਵਿਆਹਾਂ ਵਾਲੀ ਹਨਾ ਕਰੇਬ, ਪਾਰਟੀ ਵੇਅਰ ਸੂਟ ਬਣਾਉਣੇ ਹੋਣਗੇ, ਜੋ ਆ ਸਿਲਕ ਵਗੈਰਾ ਬਹੁਤ ਵਧੀਆ ਫੈਬਰਿਕ ਆ ਰਹੀ ਹੈ, ਪਿਓਰ ਖਾਦੀ ਦੇ ਵਿੱਚ ਆ ਰਿਹਾ ਫੈਬਰਿਕ ਜੀ। ਉਹਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਕਰਾਉਣਾ ਵਰਕ ਵਾਲਾ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਫੋਲੋ ਕਰੋ। ਤੇ ਆਪਣਾ ਆਰਕੇ ਬੁਟੀਕ ਚੈਨਲ ਹੈ ਜੀ, ਉਹਦੇ ਉੱਪਰ ਵੀ ਆਪਾਂ ਵੀਡੀਓ ਸਟਾਰਟ ਕਰਤੀ ਪਾਉਣੀ। ਥੋੜਾ ਜਿਹਾ ਹਜੇ ਟਾਈਮ ਟੇਬਲ ਦੀ ਪ੍ਰੋਬਲਮ ਹੋਈ ਪਈ ਹੈ। ਜਦੋਂ ਆਪਣੀ ਸੈਟਿੰਗ ਆ ਗਈ ਜੀ, ਉਦੋਂ ਆਪਾਂ ਟਾਈਮ ਇੱਕ ਰੱਖ ਲਾਂਗੇ ਵੀਡੀਓ ਦਾ। ਹਜੇ ਮੈਂ ਥੋੜਾ ਜਿਹਾ ਜਦੋਂ ਮੈਨੂੰ ਟਾਈਮ ਲੱਗਦਾ, ਮੈਂ ਉਦੋਂ ਅਪਲੋਡ ਕਰ ਦਿੰਦੀ ਹਾਂ। ਇਸ ਬਲੌਗ ਤੇ ਵੀ ਤੁਸੀਂ ਨਵੇਂ ਹੋ ਜੇ, ਸਬਸਕ੍ਰਾਈਬ ਕਰੋ। ਜਿਨ੍ਹਾਂ ਭੈਣਾਂ ਨੇ ਹਜੇ ਨਹੀਂ ਕੀਤਾ ਜੀ, ਸਾਰੇ ਦੋਨੇ ਚੈਨਲਾਂ ਨੂੰ ਤੇ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਜੀ। ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਵਿਦਆਊਟ ਸਿਲਾਈ ਰਹਿਣਗੇ, ਇਹ ਤੁਹਾਡੀ ਮਰਜ਼ੀ ਆ, ਚਾਹੇ ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋ ਸੂਟ, ਤੇ ਆਪਾਂ ਸਿਲਾਈ ਵੀ ਕਰਕੇ ਦਿੰਦੇ ਹਾਂ। ਬਹੁਤ ਵਧੀਆ ਆਪਣੇ ਕੋਲੇ ਟੇਲਰ ਨੇ ਜੀ। ਇਹ ਆਪਾਂ ਦੇਖੋ ਜੀ, ਇਹ ਆਪਾਂ ਬਿਨਾਂ ਸਿਲਾਈ ਤੋਂ ਰੱਖਿਆ ਜੀ ਸੂਟ। ਇਹ ਤੁਹਾਨੂੰ ਟਿਸਟਾ ਦੀ ਮਿਲੂਗੀ ਜੀ ਸ਼ਰਟ ਇਹਦੇ ਨਾਲ। ਦੇਖੋ, ਕੋਈ ਵੀ ਹਨਾ ਐ ਨਹੀਂ ਹੈਗਾ ਵਿਦਆਊਟ ਬ੍ਰਾਂਡ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਜੀ। ਸਾਰੇ ਦੇ ਜਿਹੜੀ ਵੀ ਚੀਜ਼ ਦੱਸ ਕੇ ਦੇਵਾਂਗੇ, ਉਹਦੇ ਉੱਪਰ ਸਟੈਂਪ ਲੱਗੀ ਹੋਊਗੀ ਜੀ। ਜਿਹੜੀ ਤੇ ਨਹੀਂ ਲੱਗੀ ਉਹ ਆਪਾਂ ਦੱਸ ਕੇ ਦੇਵਾਂਗੇ ਜੀ। ਦੇਖੋ ਇਹਦੇ ਨਾਲ, ਚਲੋ ਜੀ, ਇਹਦੇ ਨਾਲ ਆਪਾਂ ਨੇ ਮਹਿਰੂਨ ਕਲਰ ਦੀ ਕਾਟਨ ਸਿਲਕ ਦੀ ਰੱਖੀ ਹੈ ਜੀ ਸਲਵਾਰ। ਇਹ ਤੁਹਾਨੂੰ ਜਿਹੜੀ ਕਰੇਵ ਹੈ ਜੀ, ਥੋੜੀ ਜੀ ਸ਼ਾਈਨਿੰਗ ਵਾਲੀ ਮਿਲੂਗੀ। ਤੁਸੀਂ ਇਹ ਉਹ ਕਰੇਵ ਨਾ ਸਮਝੋ ਵੀ ਜਿਹੜੀ ਗਰਮੀ ਇਹਦੇ ਸਰਦੀ ਦੇ ਵਿੱਚ ਪੈਂਦੀ ਹੈ। ਇਹਨੂੰ ਤੁਸੀਂ ਆਪਾਂ ਲਾਈਟ weight ਬਿਲਕੁਲ ਫੈਬਰਿਕ ਹੈ ਇਹ। ਤੇ ਜਿਨ੍ਹਾਂ ਭੈਣਾਂ ਨੂੰ ਟਿਸਟਾ ਦਾ ਪਤਾ ਹੈ ਜੀ, ਉਹਨਾਂ ਨੂੰ ਤਾਂ ਕੋਈ ਇਸ਼ੂ ਹੀ ਨਹੀਂ ਹੁੰਦਾ ਹਨਾ ਵੀ ਆਪਾਂ ਨੂੰ ਕੋਈ ਸਮਝ ਨਹੀਂ ਆਊਗੀ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸ ਰਹੀ ਹਾਂ। ਬਿਲਕੁਲ ਲਾਈਟ weight ਇਹ ਹੈਗੀ ਹੈ ਜੀ ਫੈਬਰਿਕ। ਇਹਨੂੰ ਐ ਨਹੀਂ ਹੈਗਾ ਵੀ ਆਪਾਂ ਇਕੱਲੀ ਸਰਦੀ ਦੇ ਵਿੱਚ ਹੀ ਪਾਉਣਾ, ਆਪਾਂ ਕਿਸੇ ਵੀ ਮੌਸਮ ਦੇ ਵਿੱਚ ਪਾ ਸਕਦੇ ਹਾਂ। ਵੈਸੇ ਇੰਡੀਆ 'ਚ ਥੋੜੀ ਜਿਹੀ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਕਾਟਨ ਦੇ ਫੈਬਰਿਕ ਹੀ ਯੂਜ਼ ਕਰਦੇ ਹਾਂ, ਪਰ ਇਹ ਹੁਣ ਨਾ ਥੋੜੀ ਹਲਕੀ ਸ਼ਾਈਨਿੰਗ ਵਾਲੀ ਮਿਲੂਗੀ ਜੀ ਤੁਹਾਨੂੰ, ਬਿਲਕੁਲ ਲਾਈਟ weight ਰਹੂਗੀ। ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ। ਦੇਖੋ ਜੀ, ਤੁਸੀਂ ਵਿਦਆਊਟ ਦੁਪੱਟਾ ਲੈਣਾ ਉਹ ਵੀ ਲੈ ਸਕਦੇ ਹੋ, ਨਾਲ ਦੁਪੱਟਾ ਕਰਨਾ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਟਾਈ ਡਾਈ, ਇਹਦੇ ਵਿੱਚ ਹਲਕਾ ਗ੍ਰੀਨ ਕਲਰ ਹੈ ਤਾਂ ਇਹਦੇ ਨਾਲ ਆਪਾਂ ਨੇ ਹਲਕਾ ਗ੍ਰੀਨ ਰੱਖਿਆ, ਮਹਿਰੂਨ ਕਲਰ ਦੀ ਸਲਵਾਰ ਹੈ ਜੀ, ਸਕਿਨ ਕਲਰ ਦੀ ਬੇਸ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਨੇ ਬਹੁਤ ਵਧੀਆ ਦੁਪੱਟੇ ਤੁਹਾਨੂੰ ਮਿਲਣਗੇ ਜੀ, ਖੁੱਲੇ ਡੁੱਲੇ, 2.5 ਮੀਟਰ 44 ਇੰਚ ਪਨਾ। ਬਾਕੀ ਜੇ ਉਸ ਤੋਂ ਵੀ ਵੱਡੇ ਲੈਣੇ ਨੇ ਤੁਸੀਂ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਦੇਖੋ ਜੀ, ਮਹਿਰੂਨ ਕਲਰ ਦੀ ਆਪਾਂ ਨੇ ਕਾਟਨ ਦੀ ਦਿੱਤੀ ਹੈ ਫਿਨਿਸ਼ਿੰਗ ਦੁਪੱਟੇ ਨੂੰ, ਬਹੁਤ ਵਧੀਆ। ਅਸੀਂ ਆਪਦੇ ਵੱਲੋਂ ਕੋਈ ਵੀ ਕਮੀ ਨਹੀਂ ਛੱਡਦੇ ਜੀ ਸੂਟ ਰੈਡੀ ਕਰਨ ਕਣੀਓ। ਬਾਕੀ ਜੇ ਕੋਈ ਫੇਰ ਵੀ 19 21 ਰਹਿ ਜਾਂਦੀ ਹੋਵੇ ਤਾਂ ਸੌਰੀ ਜੀ, ਤੁਸੀਂ ਆਪ ਦੱਸ ਦਿਆ ਕਰੋ ਹਨਾ। ਕਈ ਵਾਰ ਆਪਣੀ ਚੁਆਇਸ ਹੋਰ ਹੁੰਦੀ ਹੈ, ਕਸਟਮਰ ਦੀ ਸੂਟ ਪਾਉਣ ਵਾਲੇ ਦੀ ਹੋਰ ਹੁੰਦੀ ਹੈ। ਮੇਰੀ ਚੁਆਇਸ ਉੱਥੇ ਨਹੀਂ ਚੱਲਦੀ ਜੀ। ਜਿਨ੍ਹਾਂ ਨੇ ਸੂਟ ਪਾਉਣਾ ਹੁੰਦਾ ਸਿਲਾਈ ਕਰਕੇ ਹਨਾ, ਉਹਨਾਂ ਦੇ ਪਸੰਦ ਦਾ ਸੂਟ ਇਹ ਬਣਨਾ ਚਾਹੀਦਾ ਹੁੰਦਾ। ਤੇ ਥੋੜਾ ਮੋਟਾ ਆਪਾਂ ਕਰ ਲੈਂਦੇ ਹੁੰਦੇ ਐਡਜਸਟਮੈਂਟ। ਬਾਕੀ ਜਿਨ੍ਹਾਂ ਭੈਣਾਂ ਨੂੰ ਪਤਾ ਹੈ ਜੀ ਆਪਦੇ ਸੂਟਾਂ ਦੀ ਹਨਾ ਵੀ ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਬਣਾਉਣੀ ਹੈ, ਉਹ ਦੱਸ ਦਿਆ ਕਰੋ, ਕੋਈ ਚੱਕਰ ਨਹੀਂ ਜੀ। ਜਿਨ੍ਹਾਂ ਨੂੰ ਨਹੀਂ ਪਤਾ ਉਹ ਸਾਡੇ ਤੇ ਛੱਡ ਦਿਆ ਕਰੋ, ਅਸੀਂ ਵੀ ਬਹੁਤ ਵਧੀਆ ਸੂਟ ਨੇ ਜਿਹੜੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਇਹ ਨਾ ਸੂਟ ਤਾਂ ਰਹੂਗਾ ਜੀ ਕਾਟਨ ਦਾ, ਰਾਮਟੈਕਸ ਦੀ ਸ਼ਰਟ ਹੈ ਇਹ। ਇਹਨੂੰ ਸੂਟ ਨੂੰ ਨਾ ਆਪਾਂ ਨੇ ਬਣਾ ਤਾਂ ਬਹੁਤ ਵਧੀਆ। ਇਹਦੇ ਆਪਾਂ ਨੇ ਔਰਗੈਂਜਾ ਦਾ ਇਸ ਤਰ੍ਹਾਂ ਪੇਚ ਲਾ ਕੇ, ਦੇਖੋ ਜੀ, ਬਲੈਕ ਕਲਰ ਦਾ ਇਹ ਵਾਲੀ ਆਪਾਂ ਨੇ ਇਹਦੇ ਉੱਪਰ ਵਰਕ ਕੀਤਾ ਹੋਇਆ, ਮਸ਼ੀਨ ਵਰਕ। ਦੇਖੋ, ਸੇਮ ਵਰਕ ਤੁਹਾਨੂੰ ਔਰਗੈਂਜਾ ਦਾ ਪੈਚ ਲਾ ਕੇ ਜੀ ਬਾਂਹ ਤੇ ਮਿਲੂਗਾ। ਦੇਖੋ, ਬਹੁਤ ਵਧੀਆ ਪ੍ਰਿੰਟਡ ਸੂਟ ਹੈ, ਕਿੰਨੀ ਸੋਹਣਾ ਆਪਾਂ ਨੂੰ ਹਨਾ ਵੀ ਆਪਣੇ ਸਾਰੇ ਹੁੰਦਾ ਸੂਟ ਕਿਵੇਂ ਰੈਡੀ ਕਰਨਾ ਹੁੰਦਾ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਨਾਲ ਦੇ ਕਲਰ ਮਿਲਦੇ ਜੁਲਦੇ ਸਾਰੇ ਆਪਾਂ ਨੇ ਸੂਟ ਦੇ ਵਿੱਚ ਪਾਏ ਨੇ ਜੀ, ਵਰਕ ਦੇ ਵਿੱਚ ਪਾਏ ਨੇ। ਬਲੈਕ ਕਲਰ ਦਾ ਔਰਗੈਂਜਾ ਦਾ ਲਾਇਆ ਜੀ ਪੈਚ, ਸੇਮ ਵਰਕ ਮਿਲੂਗਾ ਜੀ ਤੁਹਾਨੂੰ ਸਲਵਾਰ ਤੇ। ਇਹ ਸਲਵਾਰ ਰੱਖੀ ਹੈ ਜੀ ਆਪਾਂ ਨੇ ਗੋਡਿਆਂ ਵਾਲੀ। ਇਹ ਦੀਦੀ ਕਹਿੰਦੇ ਵੀ ਅਸੀਂ ਸਟ੍ਰੇਟ ਸਲਵਾਰ ਨਹੀਂ ਪਾਉਂਦੇ। ਸਲਵਾਰ ਤੇ ਵਰਕ ਦੇਖੋ ਜੀ ਕਿੰਨਾ ਘੈਂਟ ਬਣਿਆ ਹੋਇਆ, ਸੋਹਣਾ ਲੱਗਦਾ, ਮੂੰਹੋਂ ਬੋਲਦਾ। ਦੇਖੋ, ਸੇਮ ਕਲਰ ਇਹ ਹੋ ਗਿਆ ਜੀ ਸਲਵਾਰ। ਉਸ ਤੋਂ ਬਾਅਦ ਇਹ ਸੂਟ ਦੀ ਖਾਸੀਅਤ ਹੀ ਇੰਨੀ ਬਣ ਗਈ, ਆਪਾਂ ਨੇ ਜਚਾ ਤਾ। ਜਿਵੇਂ ਇਹ ਰਾਮ ਟੈਕਸ ਦਾ ਸਿਰਫ 1000 ਰੁਪਏ ਦਾ ਸੂਟ ਸੀਗਾ, ਇਹਦੇ ਵਿੱਚ ਜਿਹੜੀ ਆਪਾਂ ਨੇ ਕੰਮ ਕੀਤਾ ਜੀ ਤੇ ਇਹਨੂੰ ਤਿਆਰ ਕੀਤਾ, ਉਹਨੇ ਸੂਟ ਮੂੰਹੋਂ ਬੋਲਣ ਲਾਤਾ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਇਹ ਭੈਣ ਦੀ ਚੁਆਇਸ ਤੇ ਵੀ ਮੈਨੂੰ ਬਰਬਰੀ ਦਾ ਦੁਪੱਟਾ ਹੋਵੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਦੁਪੱਟੇ ਨੂੰ ਸੂਟ ਵਾਲੇ ਕਲਰ ਪਾ ਕੇ ਰੈਡੀ ਕੀਤਾ। ਦੇਖੋ ਜੀ, ਇਹਦੇ ਆਪਾਂ ਨੇ ਪੈਚ ਲਾਇਆ ਜੀ, ਔਰਗੈਂਜਾ ਦੀ ਨਾਲ ਮਿਲਦੀ ਜੁਲਦੇ ਕਲਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਦੇਖੋ, ਬਹੁਤ ਪਿਆਰਾ ਕਲਰ ਬਣਿਆ ਹੋਇਆ ਜੀ। ਇਹ ਸੂਟ ਤੁਹਾਨੂੰ ਪਊਗਾ ਜੀ 3500 ਰੁਪਏ ਦੇ ਵਿੱਚ, ਵਿਦ ਦੁਪੱਟਾ ਵਿਦ ਵਰਕ ਪਊਗਾ ਜੀ ਇਹਦੇ। ਜੇ ਤੁਸੀਂ ਦੁਪੱਟਾ ਨਹੀਂ ਐਡ ਕਰਾਓਗੇ ਜੀ ਤਾਂ ਤੁਹਾਨੂੰ ਦੁਪੱਟੇ ਦਾ 1000 ਰੁਪਏ ਲੈਸ ਹੋ ਜਾਊਗਾ ਜੀ। ਬਾਕੀ ਤੁਹਾਡੀ ਚੁਆਇਸ ਹੈ, ਬਾਕੀ ਤੁਹਾਡੀ ਚੁਆਇਸ ਹੈ। ਦੇਖੋ ਜੀ, ਸੂਟ ਦੀ ਸ਼ਾਨ ਬਣ ਗਈ ਹੈ ਨਾ। ਇਹ ਨਹੀਂ ਹੁੰਦਾ ਵੀ ਆਪਾਂ ਹਰ ਇੱਕ ਮਹਿੰਗੇ ਸੂਟ ਨਾਲ ਹੀ ਵਧੀਆ ਬਣੂ, ਵਧੀਆ ਗੱਲ ਬਣਦੀ ਹੈ। ਆਪਾਂ ਸਸਤੇ ਸੂਟਾਂ ਨੂੰ ਵੀ ਮਹਿੰਗੇ ਬਣਾ ਸਕਦੇ ਹਾਂ ਜੀ। ਦੇਖੋ ਜੀ, ਇਹ ਹੋ ਗਿਆ ਆਪਣਾ। ਇਸ ਤੋਂ ਬਾਅਦ ਦੂਸਰਾ ਕਲਰ ਦਿਖਾਉਂਦੇ ਹਾਂ ਜੀ ਤੁਹਾਨੂੰ, ਉਹ ਵੀ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਜੀ। ਇਹ ਮਿਲੂਗੀ ਜੀ ਤੁਹਾਨੂੰ ਸ਼ਰਟ ਪਰਪਲ ਕਲਰ ਦੀ ਹੈ, ਪ੍ਰਿੰਟਡ ਸ਼ਰਟ ਹੈ। ਇਹ ਵੀ ਬਹੁਤ ਵਧੀਆ ਹੈ, ਦੀਦੀ ਦੀ ਚੁਆਇਸ ਬਹੁਤ ਵਧੀਆ ਲੱਗੀ ਮੈਨੂੰ, ਬਹੁਤ ਸੋਹਣੇ ਸੂਟ ਤਿਆਰ ਕਰਾਏ ਨੇ ਇਹਨਾਂ ਨੇ।
ਦੇਖੋ ਜੀ, ਇਹ ਤੁਹਾਨੂੰ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ, ਇਹਨਾਂ ਦੇ ਕੋਈ ਲਾਈਨਿੰਗ ਨਹੀਂ ਲੱਗਦੀ। ਇਸ ਤਰ੍ਹਾਂ ਆਪਾਂ ਨੇ ਗਲੇ ਤੇ ਦੇਖੋ ਕੰਮ ਕਿੰਨਾ ਵਧੀਆ ਕੀਤਾ ਗਾ। ਇਹ ਗਲੇ ਤੇ ਪੈਚ ਲਾ ਕੇ ਸਲਵਾਰ ਨਾਲ ਦਾ ਇਹ ਤੁਹਾਨੂੰ ਟਿਸਟਾ ਦੀ ਬਟਰ ਕਾਟਨ ਦਾ ਸੂਟ ਮਿਲੂਗਾ ਜੀ। ਦੇਖੋ, 1600 ਇਹ ਪ੍ਰਿੰਟਡ ਸੂਟ ਵਿਦਆਊਟ ਵਰਕ ਤੋਂ ਇਹਦਾ ਹੈਗਾ ਜੀ ਰੇਟ। ਉਸ ਤੋਂ ਬਾਅਦ ਜਿਹੜਾ ਤੁਸੀਂ ਰੇਟ ਵਰਕ ਕਰਾਉਂਗੇ ਜੀ, ਉਸੇ ਹਿਸਾਬ ਨਾਲ ਲੱਗੂ। ਇਹਦੇ ਘੇਰ ਤੇ ਕੋਈ ਵਰਕ ਨਹੀਂ ਮਿਲੂਗਾ ਤੁਹਾਨੂੰ। ਸੇਮ ਵਰਕ ਆਪਾਂ ਨੇ ਜੀ ਕੀਤਾ ਪੈਚ ਲਾ ਕੇ ਬਾਂਹ ਦੇ ਉੱਪਰ। ਦੇਖੋ ਜੀ, ਇਸ ਤੋਂ ਬਾਅਦ ਇਹਦੇ ਬਿਨਾਂ ਜਿਹੜਾ ਤੁਸੀਂ ਵਰਕ ਕਰਾਉਂਗੇ ਜੀ, ਉਹ ਅਲੱਗ ਤੋਂ ਰਹੂਗਾ ਜੀ। ਮੇਰਾ ਖਿਆਲ ਇਹਦੇ ਨਾਲ ਦੀ ਆਪਣੇ ਕੋਲ ਇੱਕ ਸ਼ਰਟ ਰਹਿ ਗਈ ਜੀ। ਬਾਕੀ ਹੁਣ ਇਹ ਤੁਹਾਨੂੰ ਪਤਾ ਵੀ ਥੋੜੀ ਜਿਹੀ ਕਾਟਨ ਬੇਸ ਹੁਣ ਬੰਦ ਹੋ ਗਿਆ। ਬਾਕੀ ਤੁਸੀਂ ਸਾਤੋਂ ਮੈਸੇਜ ਕਰਕੇ ਪੁੱਛ ਲਿਓ, ਅਸੀਂ ਪਤਾ ਕਰ ਲਾਂਗੇ ਵੀ ਜੇ ਮਿਲ ਗਿਆ। ਇਹਦੇ ਨਾਲ ਦੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸਲਵਾਰ। ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਬਟਰ ਕਾਟਨ ਦੀ ਮਿਲੂਗੀ, ਇਹ ਨਹੀਂ ਹੈਗਾ ਵੀ ਸਲਵਾਰ ਦੀ ਫੈਬਰਿਕ ਆਪਾਂ ਅਲੱਗ ਤੋਂ ਲਾਵਾਂਗੇ ਜੀ। ਦੇਖੋ, ਇਸ ਤਰ੍ਹਾਂ ਆਪਾਂ ਨੇ ਗੋਡੇ ਵਾਲੀ ਬਣਾਈ ਹੈ ਸਲਵਾਰ। ਪਲੀਜ਼ ਜਦ ਤੁਸੀਂ ਮੈਨੂੰ ਨਾਪ ਭੇਜਦੇ ਹੁੰਦੇ ਹੋ, ਉਹਦੇ ਵਿੱਚ ਲਿਖ ਦਿਆ ਕਰੋ ਵੀ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ ਜਾਂ ਉਹ ਗੋਡੇ ਪਾ ਕੇ ਬਣਵਾਉਣੀ ਹੈ। ਦੇਖੋ ਜੀ, ਸਲਵਾਰ ਤੇ ਵੀ ਬਾਂਹ ਵਾਲਾ ਸੇਮ ਕਲਰ ਆਪਾਂ ਨੇ ਸੂਟ ਚੋਂ ਜਿਹੜੇ ਕਲਰ ਮਿਲਦੇ ਨੇ ਜੀ, ਉਹ ਲਾ ਕੇ ਸੂਟ ਆ ਜਿਹੜਾ ਰੈਡੀ ਕੀਤਾ। ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਆ। ਜਿਹੜਾ ਉਹ ਹਾਰਡ, ਜਿਹੜਾ ਬਲੈਕ ਵਾਲਾ ਦੁਪੱਟਾ ਸੀ ਜੀ, ਉਹ ਥੋੜੀ ਜਿਹੀ ਹਾਰਡ ਬਰਬਰੀ ਬੋਲਦੇ ਨੇ ਜਿਹਨੂੰ, ਉਹਦੇ ਵਾਲਾ ਦੁਪੱਟਾ ਸੀਗਾ ਜੀ। ਜਿਹੜਾ ਇਹ ਵਾਲਾ ਦੁਪੱਟਾ ਆ ਗਿਆ, ਇਹ ਹੈਗਾ ਜੀ ਸੌਫਟ ਵਾਲਾ। ਦੇਖੋ, ਇਹ ਬਿਲਕੁਲ ਮੁਲਾਇਮ ਮੁਲਾਇਮ ਹੈ। ਬਾਕੀ ਹੈ ਨਾ ਵੀ ਜ਼ਿਆਦਾ ਤਾਂ ਥੋੜਾ ਜਿਹਾ ਜਿਹੜਾ ਆਪਾਂ ਬਲੈਕ ਦੁਪੱਟਾ ਕਰਿਆ ਉਹੀ ਚੱਲ ਰਿਹਾ ਬਰਬਰੀ ਦੇ ਸੂਟਾਂ ਨਾਲ। ਤੇ ਜੇ ਤੁਸੀਂ ਕਾਟਨ ਬੇਸ ਕਿਸੇ ਹੋਰ ਨਾਲ ਕਰਵਾ ਰਹੇ ਹੋ ਜੀ, ਤਾਂ ਤੁਹਾਨੂੰ ਇਹ ਬੈਸਟ ਰਹੂਗਾ ਦੁਪੱਟਾ। ਕਿਉਂ ਜਦੋਂ ਆਪਣਾ ਸੂਟ ਕਾਟਨ ਦਾ ਜੀ, ਆਪਾਂ ਇੰਨਾ ਜ਼ਿਆਦਾ ਉਹਨੂੰ ਸੂਟ ਨੂੰ ਦੁਪੱਟਾ ਵੀ ਨਹੀਂ ਓਵਰ ਕਰ ਸਕਦੇ, ਹੈ ਨਾ। ਉਵੇਂ ਦਾ ਆਪਾਂ ਨੂੰ ਵਧੀਆ ਰਿਲੈਕਸ ਫੀਲ ਕਰਾਉਣ ਵਾਲਾ ਦੁਪੱਟਾ ਚਾਹੀਦਾ। ਦੇਖੋ, ਬਿਲਕੁਲ ਮੁਲਾਇਮ ਮੁਲਾਇਮ ਹੈ। ਇਹਦੇ ਵਿੱਚ ਇਸ ਤਰ੍ਹਾਂ ਦੀ ਹਲਕੀ ਤੁਹਾਨੂੰ ਚੈੱਕ ਮਿਲੂਗੀ ਜੀ, ਕੋਈ ਇਹ ਗਲ ਨੂੰ ਨਹੀਂ ਵੱਢਦਾ। ਇਹਦੇ ਵਿੱਚ ਆਪਾਂ ਨੇ ਪਰਪਲ ਕਲਰ ਦੇ ਸੂਟ ਨਾਲ ਦੇ ਬਣਾਏ ਨੇ ਜੀ ਸਟਾਰ। ਦੇਖੋ ਜੀ, ਬਹੁਤ ਵਧੀਆ। ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਚੀਜ਼ਾਂ ਆਪਾਂ ਡਾਰਕ ਡਾਰਕ ਕਰੀਏ, ਹੈ ਨਾ। ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਕਰਕੇ ਸੂਟ ਨੇ ਜਿਹੜੇ ਜੱਚ ਜਾਂਦੇ ਨੇ। ਇਹਦੇ ਨਾਲ ਆਪਾਂ ਨੇ ਸਟਾਰ ਨਾਲ ਦੀ ਪਰਪਲ ਕਲਰ ਦੀ ਲਾਈ ਹੈ ਜੀ ਲੇਸ। ਦੇਖੋ, ਬਹੁਤ ਵਧੀਆ ਦੁਪੱਟਾ, 2.5 ਮੀਟਰ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਅੱਜ ਵਾਲੇ ਸੂਟ ਨੇ ਜਿਹੜੇ ਰੂਹ ਖੁਸ਼ ਕਰਨ ਵਾਲੇ ਸੂਟ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਇਹਦੇ ਨਾਲ ਦੇ ਆਪਣੇ ਕੋਲੇ ਰੈਡੀ ਸੂਟ ਨੇ ਜਿਹੜੇ, ਜੇ ਤੁਸੀਂ ਉਹ ਲੈਣੇ ਨੇ, ਬਾਏ ਕਰਨੇ ਨੇ। ਇਹ ਹਜੇ ਆਪਾਂ ਨੇ ਵਿਦਆਊਟ ਦੁਪੱਟਾ ਕੀਤੇ ਨੇ ਜੀ। ਬਾਕੀ ਜੇ ਤੁਸੀਂ ਦੁਪੱਟਾ ਕਰਵਾਉਣਾ ਹੈ ਜਾਂ ਸ਼ਰਟ ਤੇ ਵਰਕ ਕਰਵਾਉਣਾ, ਉਹ ਦੱਸ ਸਕਦੇ ਹੋ। ਸਲਵਾਰਾਂ ਦੇ ਵਰਕ ਇਹਨਾਂ ਦੇ ਉੱਪਰ ਹੋ ਗਿਆ ਜੀ। ਦੇਖੋ ਜੀ, ਸੇਮ ਫੈਬਰਿਕ ਰਹੂਗੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵਰਕ ਵਾਲੀ ਔਰਗੈਂਜਾ ਦਾ ਪੈਚ ਲਾ ਕੇ ਸ਼ਰਟ ਦਿਖਾਤੀ ਜੀ। ਇਹਦੀ ਵੀ ਆਪਾਂ ਨੇ ਸਲਵਾਰ ਤੇ, ਇਹਦੇ ਕੱਲੀ ਸਲਵਾਰ ਤੇ ਵਰਕ ਹੋਇਆ ਹੋਇਆ ਜੀ। ਜੇ ਤੁਸੀਂ ਨੇ ਹਨਾ ਘੇਰ ਵਗੈਰਾ ਤੇ ਕਰਵਾਉਣਾ, ਇਹਦੇ ਨਾਲ ਬਣੀ ਹੋਈ ਹੈ ਜੀ ਸਟ੍ਰੇਟ ਸਲਵਾਰ। ਦੇਖੋ, ਜਿਹੜੀਆਂ ਭੈਣਾਂ ਸਟ੍ਰੇਟ ਸਲਵਾਰ ਪਾਉਂਦੀਆਂ ਨੇ ਜੀ, ਤਾਂ ਇਹ ਆਪਣੇ ਕੋਲੇ ਰੈਡੀ ਪਿਆ। ਜੇ ਤੁਸੀਂ ਘੇਰ ਤੇ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਘੇਰ ਤੇ ਵਰਕ ਹੈ ਜਿਹੜਾ ਕਰਵਾ ਕੇ ਦੇ ਦਾਂਗੇ। ਦੇਖੋ ਜੀ, ਇਹ ਹੋ ਗਿਆ ਆਪਣੇ ਕੋਲੇ ਰੈਡੀ ਪਿਆ, ਜੇ ਤੁਸੀਂ ਕਰਵਾਉਣਾ ਵਰਕ ਤੇ ਕਰਵਾ ਸਕਦੇ ਹੋ। ਦੂਸਰਾ ਦੇਖੋ ਜੀ, ਇਹਦੇ ਨਾਲ ਦੀ ਆਪਣੇ ਕੋਲੇ ਬਟਰ ਕਾਟਨ ਦੀ ਸ਼ਰਟ ਪਈ ਹੈ। ਇਹਦੇ ਹਜੇ ਗਲੇ ਤੇ ਪੈਚ ਵਰਕ ਆਪਾਂ ਨਹੀਂ ਕਰਵਾਇਆ, ਕਿਉਂ ਪਤਾ ਕੀ ਪਤਾ ਨਹੀਂ ਹੁੰਦਾ ਵੀ ਭੈਣਾਂ ਦਾ ਘੇਰ ਕਿੰਨਾ ਹੈਗਾ, ਫਿਰ ਉਹ ਜਿਹੜਾ ਗਲੇ ਦਾ ਵਰਕ ਹੋਊਗਾ ਜੀ ਉਹ ਸੈਂਟਰ ਦੇ ਵਿੱਚ ਹੋਊਗਾ। ਸਲਵਾਰ ਤੇ ਵਰਕ ਹੋਇਆ ਹੋਇਆ ਜੀ, ਇਹ ਵੀ ਸਟੇਟ ਸਲਵਾਰ ਦਾ ਨਾਪ ਹੈ ਜੀ। ਦੇਖੋ ਇਹ ਵਰਕ ਹੋ ਗਿਆ ਜਿਹੜਾ ਸਟੇਟ ਸਲਵਾਰ ਦੇ ਹਿਸਾਬ ਨਾਲ ਹੋ ਗਿਆ। ਬਾਕੀ ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ ਅਸੀਂ ਉਵੇਂ ਦਾ ਰੈਡੀ ਕਰ ਦਾਂਗੇ। ਇਹ ਦੋ ਸੂਟ ਆਪਣੇ ਕੋਲੇ ਤਿਆਰ ਨੇ ਜੀ। ਜੇ ਤੁਸੀਂ ਸ਼ਰਟ ਤੇ ਵਰਕ ਕਰਾਉਣਾ ਤਾਂ 2-4 ਦਿਨ ਦੇ ਵਿੱਚ ਆਪਾਂ ਕਰਵਾ ਸਕਦੇ ਹਾਂ ਜੀ। ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਪੇਮੈਂਟ ਕਰਕੇ ਆਪਣਾ ਸਕਰੀਨਸ਼ਾਟ ਸੈਂਡ ਕਰਿਆ ਕਰੋ ਜੀ। ਪਤਾ ਉੱਥੇ ਨਾ ਇੰਨੇ ਮੈਸੇਜ ਹੁੰਦੇ ਨੇ, ਪਤਾ ਨਹੀਂ ਲੱਗਦਾ ਹੁੰਦਾ ਹਨਾ ਇਦਾਂ ਦਾ ਵੀ ਪੇਮੈਂਟ ਕਿਹਦੀ ਆਈ ਹੈ। ਬਾਕੀ ਤੁਸੀਂ ਨੀਚੇ ਨਾਮ ਲਿਖ ਦਿਆ ਕਰੋ ਵੀ ਆਹ ਨਾਮ ਤੋਂ ਸਾਡੀ ਪੇਮੈਂਟ ਆਈ ਹੈ ਜੀ, ਫਿਰ ਸਾਰਾ ਕਲੀਅਰ ਹੋ ਜਾਂਦਾ। ਚਲੋ ਜੀ, ਜੇ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣੇ ਨੇ ਜਾਂ ਜਿਹੜੇ ਰੈਡੀ ਪਏ ਨੇ ਇਹ ਲੈਣੇ ਨੇ, ਵਰਕ ਵਾਲੇ ਸੂਟ ਹਜੇ ਆਪਣੇ ਕੋਲੇ ਹੈਗੇ ਨੇ ਜੀ। ਮੈਂ ਤੁਹਾਨੂੰ ਕੱਲ੍ਹ ਨੂੰ ਵਰਕ ਵਾਲੇ ਸੂਟਾਂ ਦੀ ਵੀਡੀਓ ਜਿਹੜੀ ਅਪਲੋਡ ਕਰ ਦੂੰਗੀ, ਉਹਦੇ ਵਿੱਚੋਂ ਜੋ ਵੀ ਤੁਸੀਂ ਲੈਣਾ ਸੂਟ ਦਾ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਦੱਸਿਓ ਸੂਟ ਕਿਵੇਂ ਦੇ ਲੱਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।